ਹੈਲੋ एवਰੀਵਨ, ਅੱਜ ਅਸੀਂ Maa Boli ਕਿਤਾਬ, ਜੋ ਕਿ UKG ਜਮਾਤ ਦੀ ਕਿਤਾਬ ਹੈ, ਇਸ ਵਿੱਚੋਂ ਸਫ਼ਾ ਨੰਬਰ 44, 44, ਚੈਪਟਰ ਨੰਬਰ 17, 17, ਟਿੱਪੀ, ਲਗਾਖਰ ਟਿੱਪੀ, ਲਗਾਖਰ ਟਿੱਪੀ ਪੜ੍ਹਾਂਗੇ। ਚਲੋ ਸਟਾਰਟ ਕਰਦੇ ਹਾਂ। ਸੱਸਾ, ਸੱਸੇ ਸਿਹਾਰੀ ਸੀ, ਉੱਤੇ ਟਿੱਪੀ ਗੱਗਾ, ਸਿੰਘ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਗੱਗਾ, ਸਿੰਘ। ਖੱਖੇ ਉੱਤੇ ਟਿੱਪੀ ਭੱਬਾ, ਖੰਭ। ਖੱਖੇ ਉੱਤੇ ਟਿੱਪੀ ਭੱਬਾ, ਖੰਭ। ਦੱਦੇ ਉੱਤੇ ਟਿੱਪੀ ਦੱਦਾ, ਦੰਦ। ਦੱਦੇ ਉੱਤੇ ਟਿੱਪੀ ਦੱਦਾ, ਦੰਦ। ਸੱਸੇ ਉੱਤੇ ਟਿੱਪੀ ਤੱਤਾ, ਰਾਰੇ ਕੰਨਾ ਰਾ, ਸੰਤਰਾ। ਸੱਸੇ ਉੱਤੇ ਟਿੱਪੀ ਤੱਤਾ, ਰਾਰੇ ਕੰਨਾ ਰਾ, ਸੰਤਰਾ। ਐੜੇ ਉੱਤੇ ਟਿੱਪੀ ਬੱਬਾ, ਅੰਬ। ਐੜੇ ਉੱਤੇ ਟਿੱਪੀ ਬੱਬਾ, ਅੰਬ। ਐੜੇ ਉੱਤੇ ਟਿੱਪੀ ਗੱਗੇ ਦੁਲੈਂਕੜ ਗੂ, ਰਾਰਾ, ਅੰਗੂਰ। ਐੜੇ ਉੱਤੇ ਟਿੱਪੀ ਗੱਗੇ ਦੁਲੈਂਕੜ ਗੂ, ਰਾਰਾ, ਅੰਗੂਰ। ਦੋ ਅੱਖਰੀ ਸ਼ਬਦ ਹਨ ਟਿੱਪੀ ਮਾਤਰਾ ਦੇ। ਹੁਣ ਅਸੀਂ ਇਹ ਪੜ੍ਹਾਂਗੇ। ਐੜੇ ਉੱਤੇ ਟਿੱਪੀ ਬੱਬਾ, ਅੰਬ। ਐੜੇ ਉੱਤੇ ਟਿੱਪੀ ਬੱਬਾ, ਅੰਬ। ਸੱਸੇ ਉੱਤੇ ਟਿੱਪੀ ਗੱਗਾ, ਸੰਗ। ਸੱਸੇ ਉੱਤੇ ਟਿੱਪੀ ਗੱਗਾ, ਸੰਗ। ਟੈਂਕੇ ਉੱਤੇ ਟਿੱਪੀ ਗੱਗਾ, ਟੰਗ। ਟੈਂਕੇ ਉੱਤੇ ਟਿੱਪੀ ਗੱਗਾ, ਟੰਗ। ਖੱਖੇ ਉੱਤੇ ਟਿੱਪੀ ਘੱਗਾ, ਖੰਘ। ਖੱਖੇ ਉੱਤੇ ਟਿੱਪੀ ਘੱਗਾ, ਖੰਘ। ਖੱਖੇ ਉੱਤੇ ਟਿੱਪੀ ਭੱਬਾ, ਖੰਭ। ਹਾਹੇ ਉੱਤੇ ਟਿੱਪੀ ਭੱਬਾ, ਹੰਬ। ਕੱਕੇ ਉੱਤੇ ਟਿੱਪੀ ਬੱਬਾ, ਕੰਬ। ਮੰਮੇ ਉੱਤੇ ਟਿੱਪੀ ਗੱਗਾ, ਮੰਗ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਗੱਗਾ, ਸਿੰਘ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਘੱਗਾ, ਸਿੰਘ। ਇਹ ਦੋਨਾਂ ਦੀ ਸਾਊਂਡ ਵਿੱਚ ਫਰਕ ਹੈ, ਇੱਥੇ ਗੱਗਾ ਹੈ, ਇੱਥੇ ਘੱਗਾ ਹੈ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਗੱਗਾ, ਸਿੰਘ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਘੱਗਾ, ਸਿੰਘ। ਕੱਕੇ ਸਿਹਾਰੀ ਕੀ ਉੱਤੇ ਟਿੱਪੀ ਗੱਗਾ, ਕਿੰਗ। ਪੱਪੇ ਸਿਹਾਰੀ ਪੀ ਉੱਤੇ ਟਿੱਪੀ ਡੱਡਾ, ਪਿੰਡ।
ਲੱਲੇ ਸਿਹਾਰੀ ਲੀ ਉੱਤੇ ਟਿੱਪੀ ਕੱਕਾ, ਲਿੰਕ। ਈੜੀ ਸਿਹਾਰੀ ਈ ਉੱਤੇ ਟਿੱਪੀ ਕੱਕਾ, ਇੰਕ। ਸੱਸੇ ਸਿਹਾਰੀ ਸੀ ਉੱਤੇ ਟਿੱਪੀ ਕੱਕਾ, ਸਿੰਕ। ਪੱਪੇ ਸਿਹਾਰੀ ਪੀ ਉੱਤੇ ਟਿੱਪੀ ਕੱਕਾ, ਪਿੰਕ। ਕੱਕੇ ਉੱਤੇ ਟਿੱਪੀ, ਘੱਗੇ ਬਿਹਾਰੀ ਕੀ, ਕੰਘੀ, ਕੰਘੀ। ਟੈਂਕੇ ਉੱਤੇ ਟਿੱਪੀ, ਗੱਗੇ ਬਿਹਾਰੀ ਗੀ, ਟੰਗੀ। ਚੱਚੇ ਉੱਤੇ ਟਿੱਪੀ, ਕੱਕੇ ਬਿਹਾਰੀ ਕੀ, ਚੰਕੀ। ਮੰਮੇ ਉੱਤੇ ਟਿੱਪੀ, ਗੱਗੇ ਬਿਹਾਰੀ ਗੀ, ਮੰਗੀ। ਸੱਸੇ ਔਂਕੜ ਸੂ ਉੱਤੇ ਟਿੱਪੀ ਢੱਡਾ, ਸੁੰਡ, ਸੁੰਡ। ਕੱਕੇ ਔਂਕੜ ਕੁ ਉੱਤੇ ਟਿੱਪੀ ਡੱਡਾ, ਕੁੰਡ। ਕੱਕੇ ਔਂਕੜ ਕੁ ਉੱਤੇ ਟਿੱਪੀ ਡੱਡਾ, ਕੁੰਡ। ਮੰਮੇ ਔਂਕੜ ਮੂ ਉੱਤੇ ਟਿੱਪੀ, ਡੱਡੇ ਕੰਨਾ ਡਾ, ਮੁੰਡਾ। ਟੈਂਕੇ ਔਂਕੜ ਟੂ ਉੱਤੇ ਟਿੱਪੀ, ਡੱਡੇ ਕੰਨਾ ਡਾ, ਟੁੰਡਾ। ਟੈਂਕੇ ਔਂਕੜ ਟੂ ਉੱਤੇ ਟਿੱਪੀ, ਡੱਡੇ ਕੰਨਾ ਡਾ, ਟੁੰਡਾ। ਹੁਣ ਅਸੀਂ ਤਿੰਨ ਤੇ ਚਾਰ ਅੱਖਰੀ ਸ਼ਬਦ ਪੜ੍ਹਾਂਗੇ ਟਿੱਪੀ ਦੇ। ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ। ਚੱਚੇ ਉੱਤੇ ਟਿੱਪੀ, ਦੱਦਾ ਰਾਰਾ, ਚੰਦਰ। ਸੱਸੇ ਉੱਤੇ ਟਿੱਪੀ, ਗੱਗਾ ਲੱਲਾ, ਸੰਗਲ। ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ। ਚੱਚੇ ਉੱਤੇ ਟਿੱਪੀ, ਦੱਦਾ ਰਾਰਾ, ਚੰਦਰ। ਸੱਸੇ ਉੱਤੇ ਟਿੱਪੀ, ਗੱਗਾ ਲੱਲਾ, ਸੰਗਲ। ਨੰਨੇ ਉੱਤੇ ਟਿੱਪੀ, ਬੱਬਾ ਰਾਰਾ, ਨੰਬਰ। ਜੱਜੇ ਉੱਤੇ ਟਿੱਪੀ, ਗੱਗਾ ਲੱਲਾ, ਜੰਗਲ। ਮੰਮੇ ਉੱਤੇ ਟਿੱਪੀ, ਗੱਗਾ ਲੱਲਾ, ਮੰਗਲ। ਕੱਕੇ ਸਿਹਾਰੀ ਕੀ ਉੱਤੇ ਟਿੱਪੀ, ਦੱਦਾ ਰਾਰਾ, ਕਿੰਦਰ। ਬੱਬੇ ਸਿਹਾਰੀ ਬੀ ਉੱਤੇ ਟਿੱਪੀ, ਦੱਦਾ ਰਾਰਾ, ਬਿੰਦਰ। ਛੱਛੇ ਸਿਹਾਰੀ ਛੀ ਉੱਤੇ ਟਿੱਪੀ, ਦੱਦਾ ਰਾਰਾ, ਛਿੰਦਰ। ਜ਼ੱਜ਼ੇ ਸਿਹਾਰੀ ਜ਼ੀ ਉੱਤੇ ਟਿੱਪੀ, ਦੱਦਾ ਗੱਗੇ ਬਿਹਾਰੀ ਗੀ, ਜ਼ਿੰਦਗੀ। ਮੰਮੇ ਸਿਹਾਰੀ ਮੀ ਉੱਤੇ ਟਿੱਪੀ, ਦੱਦਾ ਰਾਰੇ ਬਿਹਾਰੀ ਰੀ, ਮਿੰਦਰੀ। ਛੱਛੇ ਸਿਹਾਰੀ ਸ਼ੀ ਉੱਤੇ ਟਿੱਪੀ, ਦੱਦਾ ਰਾਰੇ ਬਿਹਾਰੀ ਰੀ, ਛਿੰਦਰੀ। ਜ਼ਿੰਦਗੀ, ਮਿੰਦਰੀ, ਛਿੰਦਰੀ। ਚੱਚੇ ਉੱਤੇ ਟਿੱਪੀ, ਦੱਦਾ ਰਾਰਾ, ਮੰਮੇ ਕੰਨਾ ਮਾ, ਚੰਦਰਮਾ। ਚੱਚੇ ਉੱਤੇ ਟਿੱਪੀ, ਦੱਦਾ, ਚੰਦ, ਰਾਰਾ, ਮੰਮੇ ਕੰਨਾ ਮਾ, ਰਮਾ, ਚੰਦਰਮਾ। ਛੱਛਾ ਤੱਤਾ ਛੱਤ, ਰਾਰੇ ਉੱਤੇ ਟਿੱਪੀ, ਜੱਜਾ ਰੰਜ, ਸ਼ਤਰੰਜ, ਸ਼ਤਰੰਜ। ਤੱਤੇ ਸਿਹਾਰੀ ਤੀ, ਰਾਰੇ ਉੱਤੇ ਟਿੱਪੀ, ਗੱਗੇ ਕੰਨਾ ਗਾ, ਤਿਰੰਗਾ, ਤਿਰੰਗਾ। ਜੱਜਾ, ਲੱਲੇ ਉੱਤੇ ਟਿੱਪੀ, ਧੱਦਾ ਰਾਰਾ, ਜਲੰਧਰ, ਜਲੰਧਰ। ਕੱਕਾ, ਲੱਲੇ ਉੱਤੇ ਟਿੱਪੀ, ਦੱਦਾ ਰਾਰਾ, ਕਲੰਦਰ। ਕੱਕਾ, ਲੱਲੇ ਉੱਤੇ ਟਿੱਪੀ, ਦੱਦਾ ਰਾਰਾ, ਕਲੰਦਰ। ਚੱਚੇ ਔਂਕੜ ਚੂ, ਕੱਕੇ ਉੱਤੇ ਟਿੱਪੀ, ਦੱਦਾ ਰਾਰਾ, ਚੁਕੰਦਰ, ਚੁਕੰਦਰ। ਹੁਣ ਅਸੀਂ ਸ਼ਬਦਾਂ ਦੀ ਦੁਹਰਾਈ ਕਰਾਂਗੇ। ਈੜੀ ਸਿਹਾਰੀ ਈ, ਹਾਹਾ ਇਹ, ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ, ਹਾਹੇ ਦੁਲਾਵਾਂ ਹੈ, ਹੈ। ਇਹ ਮੰਦਰ ਹੈ, ਇਹ ਮੰਦਰ ਹੈ। ਈੜੀ ਸਿਹਾਰੀ ਈ, ਹਾਹਾ ਇਹ, ਹਾਹਾ ਨੰਨੇ ਦੁਲੈਂਕੜ ਨੂੰ ਉੱਤੇ ਟਿੱਪੀ, ਹਨੂ, ਮੰਮੇ ਕੰਨਾ ਮਾ ਨੰਨਾ ਮਾਨ, ਹਨੂਮਾਨ। ਜੱਜੇ ਬਿਹਾਰੀ ਜੀ, ਜੀ, ਦੱਦੇ ਕੰਨਾ ਦਾ, ਦਾ, ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ, ਹਾਹੇ ਦੁਲਾਵਾਂ ਹੈ, ਹੈ। ਇਹ ਹਨੂਮਾਨ ਜੀ ਦਾ ਮੰਦਰ ਹੈ। ਇਹ ਹਨੂਮਾਨ ਜੀ ਦਾ ਮੰਦਰ ਹੈ। ਈੜੀ ਸਿਹਾਰੀ ਈ, ਸੱਸਾ ਇਸ, ਨੰਨੇ ਦੁਲੈਂਕੜ ਨੂੰ ਉੱਤੇ ਟਿੱਪੀ ਨੂੰ, ਜੱਜੇ ਕੰਨਾ ਜਾ, ਖੱਖੇ ਦੁਲੈਂਕੜ ਖੂ, ਜਾਖੂ, ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ, ਵਾਵੇ ਬਿਹਾਰੀ ਵੀ, ਵੀ, ਕੱਕਾ ਹਾਹੇ ਸਿਹਾਰੀ ਹੀ ਉੱਤੇ ਟਿੱਪੀ, ਦੱਦੇ ਲਾਵਾਂ ਦੇ, ਕਹਿੰਦੇ, ਹਾਹਾ ਨੰਨਾ ਹਨ। ਇਸ ਨੂੰ ਜਾਖੂ ਮੰਦਰ ਵੀ ਕਹਿੰਦੇ ਹਨ। ਇਸ ਨੂੰ ਜਾਖੂ ਮੰਦਰ ਵੀ ਕਹਿੰਦੇ ਹਨ। ਈੜੀ ਸਿਹਾਰੀ ਈ, ਹਾਹਾ ਇਹ, ਛੱਛੇ ਸਿਹਾਰੀ ਛੀ, ਮੰਮਾ ਲੱਲੇ ਲਾਵਾਂ ਲੇ, ਸ਼ਿਮਲੇ, ਦੱਦੇ ਕੰਨਾ ਦਾ, ਦਾ, ਮੰਮਾ ਛੱਛਾ ਮਸ਼, ਹਾਹੇ ਦੁਲੈਂਕੜ ਹੂ ਰਾਰਾ ਹੂਰ, ਮਸ਼ਹੂਰ। ਮੰਮੇ ਉੱਤੇ ਟਿੱਪੀ, ਦੱਦਾ ਰਾਰਾ, ਮੰਦਰ, ਹਾਹੇ ਦੁਲਾਵਾਂ ਹੈ, ਹੈ। ਇਹ ਸ਼ਿਮਲੇ ਦਾ ਮਸ਼ਹੂਰ ਮੰਦਰ ਹੈ। ਇਹ ਸ਼ਿਮਲੇ ਦਾ ਮਸ਼ਹੂਰ ਮੰਦਰ ਹੈ। ਈੜੀ ਸਿਹਾਰੀ ਈ ਉੱਤੇ ਅੱਧਕ, ਥੱਥੇ ਲਾਵਾਂ ਥੇ, ਇੱਥੇ। ਬੱਬੇ ਕੰਨਾ ਬਾ ਉੱਤੇ ਟਿੱਪੀ, ਦੱਦਾ ਰਾਰਾ, ਬਾਂਦਰ। ਬੱਬਾ ਹਾਹੇ ਔਂਕੜ ਹੂ ਤੱਤਾ, ਬਹੁਤ। ਹਾਹੇ ਔਂਕੜ ਹੂ ਉੱਤੇ ਟਿੱਪੀ, ਦੱਦੇ ਲਾਵਾਂ ਦੇ, ਹੁੰਦੇ। ਹਾਹਾ ਨੰਨਾ ਹਨ। ਇੱਥੇ ਬਾਂਦਰ ਬਹੁਤ ਹੁੰਦੇ ਹਨ। ਇੱਥੇ ਬਾਂਦਰ ਬਹੁਤ ਹੁੰਦੇ ਹਨ। ਈੜੀ ਸਿਹਾਰੀ ਈ, ਹਾਹਾ ਇਹ, ਬੱਬੇ ਉੱਤੇ ਅੱਧਕ, ਚੱਚੇ ਸਿਹਾਰੀ ਚੀ, ਐੜੇ ਕੰਨਾ ਆ ਉੱਤੇ ਬਿੰਦੀ, ਬੱਚਿਆਂ। ਕੱਕੇ ਹੋੜਾ ਕੋ, ਲੱਲੇ ਹੋੜਾ ਲੋ ਉੱਤੇ ਬਿੰਦੀ, ਕੋਲੋਂ। ਇਹ ਬੱਚਿਆਂ ਕੋਲੋਂ। ਮੰਮਾ ਰਾਰੇ ਦੁਲੈਂਕੜ ਰੂ ਉੱਤੇ ਟਿੱਪੀ, ਡੱਡੇ ਕੰਨਾ ਡਾ, ਮਰੂੰਡਾ, ਮਰੂੰਡਾ। ਖੱਖੇ ਹੋੜਾ ਖੋ, ਹਾਹਾ ਖੋ, ਲੱਲੇ ਦੁਲਾਵਾਂ ਲੈ ਉੱਤੇ ਬਿੰਦੀ ਲੈ, ਦੱਦੇ ਲਾਵਾਂ ਦੇ, ਦੇ, ਲੈਂਦੇ। ਹਾਹਾ ਨੰਨਾ ਹਨ। ਇਹ ਬੱਚਿਆਂ ਕੋਲੋਂ ਮਰੂੰਡਾ ਖੋਹ ਲੈਂਦੇ ਹਨ।
ਇਹ ਬੱਚਿਆਂ ਕੋਲੋਂ ਮਰੂੰਡਾ ਖੋਹ ਲੈਂਦੇ ਹਨ। ਈੜੀ ਸਿਹਾਰੀ ਈ, ਹਾਹਾ ਇਹ, ਹਾਹਾ ਨੰਨੇ ਦੁਲੈਂਕੜ ਨੂੰ ਉੱਤੇ ਟਿੱਪੀ ਹਨੂ, ਮੰਮੇ ਕੰਨਾ ਮਾ ਨੰਨਾ ਮਾਨ, ਹਨੂਮਾਨ, ਜੱਜੇ ਬੇਰੀ ਜੀ ਜੀ, ਦੱਦੇ ਲਾਵਾਂ ਦੇ ਦੇ, ਭੱਬਾ ਗੱਗਾ ਤੱਤਾ ਭਗਤ, ਹਾਹਾ ਨੰਨਾ ਹਨ। ਇਹ ਹਨੂਮਾਨ ਜੀ ਦੇ ਭਗਤ ਹਨ। ਇਹ ਹਨੂਮਾਨ ਜੀ ਦੇ ਭਗਤ ਹਨ। ਸੱਸੇ ਕੰਨਾ ਸਾ, ਨੰਨੇ ਦੁਲੈਂਕੜ ਨੂੰ ਉੱਤੇ ਟਿੱਪੀ ਸਾਨੂੰ। ਈੜੀ ਸਿਹਾਰੀ ਈ, ਨੰਨੇ ਕੰਨਾ ਨਾ, ਪੈਰ 'ਚ ਹਾਹਾ, ਕੰਨਾ ਉੱਪਰ ਬਿੰਦੀ, ਇਹਨਾਂ। ਸਾਨੂੰ ਇਹਨਾਂ। ਨੰਨੇ ਦੁਲੈਂਕੜ ਨੂੰ ਉੱਤੇ ਟਿੱਪੀ ਨੂੰ। ਮੰਮੇ ਕੰਨਾ ਮਾ ਰਾਰਾ, ਨੰਨੇ ਕੰਨਾ ਨਾ, ਮਾਰਨਾ। ਨੰਨਾ ਹਾਹੇ ਬੈਰੀ ਹੀ ਉੱਤੇ ਬਿੰਦੀ, ਨਹੀਂ। ਚੱਚੇ ਕੰਨਾ ਚਾ, ਹਾਹੇ ਬੈਰੀ ਹੀ, ਦੱਦੇ ਕੰਨਾ ਦਾ, ਚਾਹੀਦਾ। ਸਾਨੂੰ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਇਹ ਮੰਦਿਰ ਹੈ। ਇਹ ਹਨੂਮਾਨ ਜੀ ਦਾ ਮੰਦਿਰ ਹੈ। ਇਸ ਨੂੰ ਜਾਖੂ ਮੰਦਰ ਵੀ ਕਹਿੰਦੇ ਹਨ। ਇਹ ਸ਼ਿਮਲੇ ਦਾ ਮਸ਼ਹੂਰ ਮੰਦਰ ਹੈ। ਇੱਥੇ ਬਾਂਦਰ ਬਹੁਤ ਹੁੰਦੇ ਹਨ। ਇਹ ਬੱਚਿਆਂ ਕੋਲੋਂ ਮਰੂੰਡਾ ਖੋਹ ਲੈਂਦੇ ਹਨ। ਇਹ ਹਨੂਮਾਨ ਜੀ ਦੇ ਭਗਤ ਹਨ। ਸਾਨੂੰ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਸੋ ਬੱਚਿਓ, ਤੁਸੀਂ ਵੀ ਇਸ ਸਫ਼ੇ ਦੀ, ਇਸ ਪੇਜ ਨੰਬਰ ਦੀ ਦੁਹਰਾਈ ਕਰਨੀ ਹੈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।